ਲੋ ਵੀ ਦੋਸਤੋ, ਅੱਜ ਫਿਰ ਤੁਹਾਨੂੰ ਬਹੁਤ ਹੀ ਟੌਪ ਕਲਾਸ ਨਗੀਨੇ ਦੋ ਦਿਖਾਉਣ ਲੱਗਾ ਆ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ। ਸੋ ਇੱਧਰ ਪਹਿਲਣ ਪਲੂਣ ਕੱਟੀ ਆ, ਮੂੰਹੋਂ ਚਾਰ ਦੰਦ ਆ, ਦੁੱਧ ਬਾਪੂ ਕਹਿੰਦਾ ਨੌਂ ਤੋਂ ਦਸ ਲੀਟਰ ਦੇ ਵਿੱਚ ਆ, ਪਰ ਆਪਾਂ ਅੱਠ ਲੀਟਰ ਕਹਿ ਕੇ ਦੇਣੀ ਆ, ਸਵਾ ਤਾਂ ਜੇ ਅਗਲੇ ਦੇ ਘਰੇ ਕੋਈ ਲੀਟਰ ਵੱਧ ਨਿਕਲੇ ਦਾ। ਪਹਿਲਣ ਪਲੂਣ ਕੱਟੀ ਆ, ਹਫ਼ਤੇ ਤੋਂ ਦਸਾਂ ਦਿਨਾਂ ਦੇ ਵਿੱਚ ਸੂਏ ਦੀ ਆ। ਇੱਧਰਲੇ ਪਾਸੇ ਮਾਲੀ ਆ ਦੋਸਤੋ, ਬਹੁਤ ਹੀ ਚੰਗੀ ਬਲੱਡ ਲਾਈਨ ਦਾ ਆ, ਚੌਦਾਂ ਪੰਦਰਾਂ ਸਰੀ ਦਾ ਬੱਚਾ ਆ। ਬਾਕੀ ਇਹਦਾ ਪਿਓ ਵੀ ਬਾਕਮਾਲ ਰਿਹਾ ਵਾ, ਇਹ ਅੰਕਲ ਪੱਪੂ ਸੰਧੂ ਦੀ ਬਲੱਡ ਲਾਈਨ ਚੋਂ ਇੱਕ ਬੁੱਲ ਹੋਇਆ, ਉਹਦਾ ਬੱਚਾ ਆ। ਬਾਕੀ ਤੁਸੀਂ ਨਿਰਖ ਪਰਖ ਕਰਕੇ ਆਪਦੀ ਸਮਝ ਮੁਤਾਬਕ ਇਹਨੂੰ ਖਰੀਦ ਕੇ ਆਪਦੇ ਫਾਰਮ ਦੀ ਸ਼ਾਨ ਬਣਾ ਸਕਦੇ ਆ। ਸੋ ਇੱਧਰ ਦੇਖ ਸਕਦੇ ਧੁੰਨ ਧਾਨੇ ਦਾ ਬਹੁਤ ਚੰਗਾ ਆ। ਬਾਕੀ ਪ੍ਰੋਪਰ ਜਿਹੜੀ ਵੀਡੀਓ ਆ, ਜੋ ਵੀ ਜਾਣਕਾਰੀ ਮਾਲਕਾਂ ਵੱਲੋਂ ਦਿੱਤੀ ਗਈ ਆ, ਉਹ ਆਪਾਂ ਗੱਲਾਂ ਬਾਤਾਂ ਬਾਪੂ ਨਾਲ ਕੀਤੀਆਂ। ਇੱਕ ਵਾਰ ਐਡਰੈਸ ਪੁੱਛ ਦਈਏ ਮਾੜਾ ਜਿਹਾ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਅਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਇੱਧਰ ਧਰਮਕੋਟ ਸ਼ਹਿਰ ਆ, ਇੱਧਰ ਫਤਿਹਗੜ੍ਹ ਪੰਚੂਰਾ ਸੈਂਟਰ 'ਚ ਆਪਣਾ ਅਕਾਲੀਆਂ ਵਾਲਾ ਪਿੰਡ ਹੈ।
ਹਾਂਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਪੂ ਜੀ ਫਿਰ ਅੱਜ ਜਿਹੜੇ ਦੋ ਨਗੀਨੇ ਲਿਆਂਦੇ ਟੇਢੇ ਕੱਢਦੇ, ਠੀਕ ਹੈ ਜੀ।
ਇਹ ਦੋ ਨਗੀਨੇ ਆ ਜੀ ਆਪਣੇ ਕੋਲੇ। ਹਾਂਜੀ,
ਤੇ ਇਹਦੀ ਲਿਹਾਜ਼ਾ ਕੋਈ ਕੱਟੇ ਦੀ ਏਜ ਕਿੰਨੀ ਹੋ ਚੁੱਕੀ ਆ?
ਇਹ ਪੌਣੇ ਦੋ ਸਾਲ ਦਾ ਹੈ।
ਠੀਕ ਆ, ਪੌਣੇ ਦੋ ਸਾਲ ਦਾ ਆ।
ਹਾਂਜੀ, ਹਾਂ ਲੈ,
ਮਾੜਾ ਜਿਹਾ ਫੇਸ ਕੁਆਲਿਟੀ ਇੱਧਰ ਨੂੰ ਕਰ ਦਿਓ ਜੀ ਇਹਦੀ। ਸੋ ਪੌਣੇ ਦੋ ਸਾਲ ਦਾ ਦੋਸਤੋ ਇਹ ਬੋਲਿਆ ਤੇ ਕੱਟਾ ਪੂਰਾ ਤਿਆਰ ਹੋਊਗਾ, ਕਿਸੇ ਦਿਨ ਨੂੰ ਮਾਲੀ ਬਣੂਗਾ।
ਮੈਂ ਕਹਿੰਦਾ ਪੂਰਾ ਛੈਣ ਮਾਲੀ ਬਣੂਗਾ ਯਾਰ ਕਿਸੇ ਦਿਨ ਨੂੰ, ਜੇ ਕੋਈ ਕਿਸੇ ਫਾਰਮ ਤੇ ਚਲਾ ਗਿਆ, ਠੀਕ ਹੈ, ਬਹੁਤ ਟੌਪ ਦਾ ਬਣੂਗਾ।
ਠੀਕ ਹੈ ਜੀ। ਲੋਲ ਪੋਲ ਵੀ ਪੂਰੀ ਆ, ਧੁੰਨ ਲਾਦਾ ਵੀ ਪੂਰਾ ਢਿੱਲਾ ਕੱਟਾ ਆ।
ਹਾਂਜੀ, ਤੇ ਗਾਂ ਇਹਦੇ ਜਿਹੜੇ ਬੱਚੇ ਆਉਣਗੇ ਆਉਣ ਵਾਲੇ ਦੁੱਧ ਵਾਲੀਆਂ ਕੱਟੀਆਂ ਲਾਉਂਗਾ, ਦੁੱਧ ਵਾਲੀਆਂ ਹੋਣਗੀਆਂ, ਮੈਂ ਗਾਰੰਟੀ ਦੇਵਾਂਗਾ ਇਸ ਗੱਲ ਦੀ। ਹਾਂਜੀ,
ਠੀਕ ਆ ਬਾਪੂ ਜੀ। ਬਾਕੀ ਬਾਪੂ ਮੂਤਰੀ ਮਾਤਰੀ ਢਿੱਲਾ ਲੋਲ ਤਾਂ ਬਹੁਤ ਆ ਹਨਾ।
ਮੈਂ ਕਹਿੰਦਾ ਯਾਰ ਬਿਲਕੁਲ ਸਕਿਨ ਪਤਲੀ ਵੇਖ ਇਹਦਾ, ਰੂੰ ਵਰਗਾ ਪਿੰਡਾ ਆ, ਹੱਥ ਲਾਇਆ ਨਾ ਆਪਾਂ, ਜਿਹਦਾ ਬੱਚੇ ਦਾ ਹੱਥ ਲਾਉਣੇ ਇਦਾਂ ਦਾ ਪਿੰਡਾ ਇਹਦਾ।
ਠੀਕ ਠੀਕ ਆ, ਠੀਕ ਆ ਬਾਪੂ ਜੀ।
ਹਾਂ,
ਤੇ ਬਾਪੂ ਜੀ ਜਿਹੜੀ ਅੱਗੇ ਝੋਟੀ ਆ, ਇਹਦੀ ਉਮਰ ਕਿੰਨੀ ਹੋ ਚੁੱਕੀ ਆ?
ਇਹ ਸਾਢੇ ਤਿੰਨ ਸਾਲ ਦੀ ਉਮਰ ਹੈ।
ਠੀਕ ਆ। ਤੇ ਮੂੰਹੋਂ ਫਿਰ ਕਿੰਨੇ ਦੰਦ ਹੋ ਗਈ?
ਹਾਂਜੀ, ਚੌਗੀ ਚੌਗੀ ਆ ਜੀ, ਚਾਰ ਦੰਦ ਕੱਟ ਕੀਤੇ।
ਅੱਛਾ, ਚਾਰ ਦੰਦ ਹੋ ਗਈ ਆ।
ਹਾਂਜੀ ਹਾਂਜੀ, ਪਹਿਲਣ ਪਹਿਲਣ ਆ ਜੀ, ਹਫਤੇ ਇੱਕ ਦੀ ਸੂਈ ਆ।
ਮੰਨ ਲਓ ਚਾਰ ਦੰਦ ਝੋਟੀ ਆ, ਪਹਿਲਣ ਪਲੂਣ ਕੱਟੀ ਸੂਈ ਆ। ਠੀਕ ਆ ਬਾਪੂ।
ਹਾਂਜੀ, ਤੇ
ਮੰਨ ਲਓ ਇਸ ਟਾਈਮ ਇਹਦੇ ਥੱਲੇ ਜਿਹੜੀਆਂ ਧਾਰਾਂ ਵਾਂ ਕੰਡੇ ਚੜ੍ਹਮੀਆਂ, ਠੀਕ,
ਨਾ ਆਪਾਂ ਨੌ ਤੋਂ ਦਸ ਲੀਟਰ ਕਿਹਾ ਵਾ, ਪਰ ਆਪਾਂ ਅੱਠ ਲੀਟਰ ਚਵਾਈ ਕਰਕੇ ਦੇਣਾ।
ਅੱਠ ਲੀਟਰ ਚਵਾਈ ਕਰਕੇ ਦੇਣਾ।
ਹਾਂ, ਚਵਾਈ ਕਰਕੇ ਤਿੰਨ ਡੰਗ ਚੋਵੋ ਭਾਵੇਂ ਮੇਰੇ ਘਰੇ ਆ ਗਿਆ।
ਠੀਕ ਆ, ਤਿੰਨ ਤੋਂ ਭਲਾ ਚਾਰ ਟੰਗ ਚੋਲੇ, ਕੋਈ ਚੱਕਰ ਹੀ ਨਹੀਂਗਾ ਜਾਣੀ ਕਿ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਚੋਵੋ, ਆਉਣ ਦਾ ਕੋਈ ਖਰਚਾ ਨਹੀਂ।
ਠੀਕ ਆ। ਭਲਾ ਦੀ ਦੋਸਤੋ ਬਾਪੂ ਕਹਿੰਦਾ ਵੀ ਤਿੰਨ ਤੋਂ ਚਾਰ ਟਾਈਮ ਚਵਾਈ ਕਰ ਲਓ, ਕੋਈ ਇਤਰਾਜ਼ਗੀ ਨਹੀਂ ਸਾਨੂੰ, ਕਿਉਂਕਿ ਪਹਿਲਣ ਪਲੂਣ ਕੱਟੀ ਆ, ਮੂੰਹੋਂ ਚਾਰ ਦੰਦ ਆ, ਹਜੇ ਹਫ਼ਤੇ ਤੋਂ ਦਸਾਂ ਦਿਨਾਂ ਦਾ ਸੂਆ ਇਹਦਾ, ਤੇ ਕਰਮ ਵਾਲੀ ਨੇ ਡੇਢ ਮਹੀਨੇ ਤੱਕ ਦੁੱਧ ਵੱਧ ਹੀ ਜਾਣਾ।
ਹਾਂਜੀ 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 ਹਾਂਜੀ,
ਬਾਕੀ ਦੁੱਧ ਹੁੰਦੀ ਆ ਸੇਵਾ ਦਾ, ਪਾਏ ਦਾ, ਜਿੰਨੀ ਸੇਵਾ ਕਰ ਲਓ ਚਾਰੂ ਫੁੱਲ ਰੱਜ ਕੇ।
ਸੇਵਾ ਨਾ ਸੇਵਾ ਨਾ ਬਾਈ ਜੀ। ਫਿਰ ਚਾਰੂ ਆ, ਜੋ ਮਰਜ਼ੀ ਪਾ ਦੇ, ਸਰੋਂ ਦੀ ਖਲ, ਵੜੇਵਿਆਂ ਦੀ ਚੋਕਰ, ਜੋ ਇਹਦੇ ਮੂਹਰੇ ਸਿੱਟ ਦੇ, ਕਰਮਾਂ ਵਾਲੀ ਨੱਪੀ ਗਿੱਲੀ ਆਉਂਦੀ ਹੈ।
ਠੀਕ ਆ, ਠੀਕ ਆ ਬਾਪੂ ਜੀ। ਸੋ ਠੀਕ ਆ ਬਾਪੂ ਜੀ, ਇੱਕ ਵਾਰ ਫੇਰ ਆਪਣਾ ਐਡਰੈਸ ਕਨਫਰਮ ਕਰਾ ਦਿਓ।
ਠੀਕ ਹੈ ਜੀ। ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਅਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ ਆ, ਇੱਧਰ ਫਤਿਹਗੜ੍ਹ ਪੰਚੂਰਾ ਸੈਂਟਰ 'ਚ ਅਕਾਲੀਆਂ ਵਾਲਾ ਪਿੰਡ ਆਪਣਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਤੁਹਾਨੂੰ ਮੈਂ ਇੱਕ ਵਾਰੀ ਇਹਦੀ ਅੱਡਰ ਤੇ ਝਲਕ ਮਰਾਉਣਾ ਆ, ਇੱਕ ਵਾਰੀ ਨਾ ਝਾਤੀ ਮਾਰ ਲਓ। ਆ ਇਹਦਾ ਅੱਡਰ ਆ ਪਹਿਲਣ ਪਲੂਣ ਕੱਟੀ ਦਾ, ਵੇਖੋ ਕਰਮ ਵਾਲੀ ਬਣਦੀ ਤਿਆਰ ਹੁੰਦੀ ਜਦੋਂ ਪਸਮ ਦੀ। ਬਾਪੂ ਕਹਿੰਦਾ ਵੀ ਫੁੱਟ ਫੁੱਟ ਤੇ ਥਣ ਹੁੰਦੀ ਵੀ ਦੋਨੋਂ ਪਾਸੇ ਬਹਿ ਕੇ ਭਲਾ ਚੋਲੋ, ਇੰਨਾ ਕੁ ਮੰਨ ਲਓ ਅੱਡਰ ਕੁਆਲਿਟੀ ਤਿਆਰ ਕਰਦੀ ਹੈ ਇਹ ਕਰਮ ਵਾਲੀ। ਅੱਖ ਉੱਖ ਵੀ ਪੂਰੀ ਐ ਲੋਹ ਲਾਲ ਚੈੱਕ ਕਰ ਲਓ ਇਹਦਾ ਕਰਮ ਵਾਲੀ ਦਾ। ਸੋ ਠੀਕ ਆ, ਧੰਨਵਾਦ ਬਾਪੂ ਜੀ ਫਿਰ।
ਸਤਿ ਸ਼੍ਰੀ ਅਕਾਲ।